ਘੁੰਮਣ ਸਾਹਿਬ, ਅੱਜ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਹੈ ਤੇ ਕੀ ਮੈਸੇਜ ਹੈਗਾ?
ਮੈਸੇਜ ਇਹ ਹੈ ਜੀ, ਜਿੱਦਾਂ ਦੇ ਹਾਲਾਤ ਦੇਖੇ ਆ, ਚਲੋ ਹੜ੍ਹਾਂ ਕਰਕੇ ਜਿਹੜੇ ਆਸੇ-ਪਾਸੇ ਆਏ ਉਹ ਬੜਾ ਸੈਡਨਿੰਗ ਸੀਗਾ, ਬਟ ਸਮਹਾਉ ਐਤਕੀ ਇਹ ਪਹਿਲੀ ਵਾਰ ਇੱਦਾਂ ਆਇਆ ਹੋਣਾ ਕਿ ਅੱਜ ਫਸਲ ਆਈ ਤੇ ਇੰਨੀ ਅਰਲੀ ਜਿਹੜੀ ਪਰਚੇਜ਼ ਸਾਡੀ ਸਰਕਾਰ ਨੇ ਸ਼ੁਰੂ ਕਰਤੀ। ਸਾਡੇ ਜਿਹੜੇ ਮਹਿਕਮੇ ਦੇ ਸੰਬੰਧਿਤ ਆਫੀਸਰ ਹੈ, ਉਹ ਵੀ ਇੱਥੇ ਹੀ ਆ। ਬਾਰਦਾਨੇ ਬਾਰੇ ਵੀ ਗੱਲ ਕੀਤੀ ਕਿ every arrangement has been sufficient। ਬਾਰਦਾਨਾ ਵੀ, ਹੋਰ ਜਿਹੜੇ ਅਰੇਂਜਮੈਂਟਸ ਵੀ ਆ ਸਾਰੇ ਇੱਥੇ, ਨਾਲੇ ਆੜ੍ਹਤੀ ਵੀਰ ਵੀ ਆ, ਕਿਸਾਨ ਵੀਰ ਵੀ ਆ। ਮੈਂ ਇੱਥੇ ਆਇਆ, ਇਸ ਬਹਾਨੇ ਨਾਲ ਵੀ ਆਇਆ, ਇੱਕ ਤਾਂ ਚਲੋ ਪਰਚੇਜ਼ ਸਟਾਰਟ ਕਰ ਰਹੇ, ਨਾਲ ਜੇ ਕਿਸੇ ਤਰੀਕੇ ਦੀ ਕੋਈ ਤੰਗੀ ਤੁਰਸੀ, ਇਹ ਸਾਡੇ ਨਾਲੋਂ ਵੱਧ ਐਕਸਪਰਟ ਹੈ, ਅੱਗੇ ਵੀ ਗੱਲ ਕਰਦੇ, ਜਿਹਨੂੰ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਉਹਨੂੰ ਪਤਾ ਆ ਕਿ ਕੀ ਕੀ ਦਿੱਕਤਾਂ ਆ ਸਕਦੀਆਂ। ਸੋ ਉਹਦਾ ਵੀ ਸਲਾਹ ਮਸ਼ਵਰਾ ਅੱਜ ਇੱਥੋਂ ਕਰਕੇ, ਇਹਨਾਂ ਦੇ ਸੁਜੈਸ਼ਨਸ ਲੈ ਕੇ ਉਹ ਵੀ ਇੰਪਲੀਮੈਂਟ ਕਰਾਂਗੇ। ਬਾਕੀ ਆਲ ਇਨ ਆਲ, ਕਿਉਂਕਿ ਇਹ ਸਟੈਂਡਰਡ ਪ੍ਰੋਸੀਜਰ ਆ, ਹਰ ਸਾਲ ਦੀ ਤਰ੍ਹਾਂ ਹੁੰਦਾ ਆ, ਤੇ ਜਿੰਨੇ ਵੀ ਪ੍ਰਬੰਧ ਆ ਉਹ ਮੁਕੰਮਲ ਆ, ਬੜੇ ਵਧੀਆ ਤਰੀਕੇ ਨਾਲ ਜਿਹੜੇ ਪ੍ਰਬੰਧ ਕੀਤੇ ਹੋਏ ਆ ਪਰਚੇਜ਼ ਲਈ।
ਕਿਸਾਨਾਂ ਨੂੰ ਕੀ ਅਪੀਲ ਆ? ਜਿਵੇਂ ਕਿ ਦੇਖਣ ਚ ਆਇਆ ਪਿੱਛੇ ਜਿਹੇ ਵੀ ਕਿ ਕਿਸਾਨ ਜਲਦੀ ਕਟਾਈ ਕਰਾ ਲੈਂਦੇ ਆ, ਮੋਇਸਚਰ ਵੱਧ ਆਉਂਦਾ ਹੈਗਾ।
ਹਾਂ, ਇਹ ਨਾ ਰਿਕੁਐਸਟ ਹੈ ਮੇਰੀ, ਅਪੀਲ ਹੈ ਸਾਰਿਆਂ ਨੂੰ ਕਿ ਕਾਹਲੀ ਨਾ ਕਰਨ ਇਸ ਚੀਜ਼ ਦੇ ਵਿੱਚ, ਕਿਉਂਕਿ ਗੱਲ ਇਹ ਆ ਕਿ ਆਪਾਂ ਆਪਣੇ ਸੁੱਖ ਆਰਾਮ ਲਈ ਆਪਾਂ ਨੂੰ ਕਾਹਲੀ ਹੁੰਦੀ ਕਿ ਜੇ ਵੱਢ ਕੇ ਤੇ ਜਲਦੀ ਫੜ ਦੇ ਵਿੱਚ ਸੁੱਟ ਦਈਏ, ਬਾਅਦ ਚ ਜੇ ਫੜ 'ਚ ਸੁੱਟ ਕੇ ਉਹਦੀ ਰਾਖੀ ਕਰਨੀ ਹੈ, ਜੇ ਉਹ ਅੱਗੋਂ ਉਹਨੂੰ ਇੱਥੇ ਵਿਛਾ ਕੇ ਸੁਕਾਉਣਾ ਹੀ ਹੈ, ਇੱਥੇ ਖੱਜਲ ਹੋਣਾ ਮੰਡੀਆਂ 'ਚ, ਉਹਦੇ ਨਾਲੋਂ ਬੈਟਰ ਹੈ ਕਿ 4 ਦਿਨ ਜੇ ਇੱਥੇ ਧੁੱਪਾਂ ਲੱਗ ਲੈਣ ਖੜ੍ਹੀ ਫਸਲ ਨੂੰ ਤੇ ਕੀ ਮਾੜਾ ਆ। ਤੇ ਨਾਲ ਐਤਕੀ ਥੋੜ੍ਹਾ ਜਿਹਾ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ ਕਿ I think supreme court ਦੀਆਂ ਜਿਹੜੀਆਂ ਹਦਾਇਤਾਂ ਵੀ, ਐਤਕੀ ਜਿਹੜਾ ਕੰਬਾਈਨ ਸਿਸਟਮ ਵੀ ਚੱਲਣਾ ਆ, ਉਹਦੇ ਵਿੱਚ ਵੀ ਮੋਡੀਫਿਕੇਸ਼ਨ ਕਰਵਾਇਆ ਗਿਆ ਕਿ ਜਿਹੜੇ ਅੱਗੇ ਕੀ ਹੁੰਦੇ ਸੀਗੇ ਕਿ ਜਿਹੜੀਆਂ ਪਰਾਲੀ ਸੀਗੀ, ਪਰਾਲੀ ਦੇ ਬੇਲਸ ਬਣਦੇ ਸੀਗੇ, ਉਹਦੇ ਆਪਣੀ ਗੱਠਾਂ ਬਣਦੀਆਂ ਸੀਗੀਆਂ। ਐਤਕੀ ਤਾਂ ਨਵੀਂ ਇੰਸਟਰਕਸ਼ਨ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੀ ਗਈ ਆ ਕਿ ਕੰਬਾਈਨ ਦੇ ਪਿੱਛੇ ਕਟਰ ਲੱਗਿਆ ਹੋਊਗਾ, ਕੋਈ ਵੀ ਚੀਜ਼ ਜਿਹੜੀ ਉਹ ਪਿੱਛੇ ਪਰਾਲੀ ਗਿਰਦੀ ਸੀਗੀ, ਉਹ ਕੁਤਰ ਕੇ ਗਿਰੂਗੀ, ਕਿ ਉਹਨੂੰ ਬਾਅਦ ਦੇ ਵਿੱਚ ਉੱਦਾਂ ਹੀ ਜਿਹੜਾ ਪੈਲੀ ਦੇ ਵਿੱਚ ਹੀ ਜਿਹੜਾ ਆ ਵਾਹ ਕੇ ਜਿਹੜਾ ਵਾਹਣ ਦੇ ਵਿੱਚ ਹੀ ਵਰਤ ਲਿਆ ਜਾਊਗਾ। ਕਿਸੇ ਤਰੀਕੇ ਦੀ ਕਿਸਾਨਾਂ ਨੂੰ ਇਹ ਵੀ ਅਪੀਲ ਹੈ ਕਿ ਅੱਗ ਨਾ ਲਾਈ ਜਾਵੇ, ਵਾਤਾਵਰਨ ਜਿਹੜਾ ਸ਼ੁੱਧ ਰੱਖਿਆ ਜਾਵੇ। ਅਲਟੀਮੇਟਲੀ ਵੇਖੋ, ਓਵਰ ਦਾ ਈਅਰਸ ਸਾਰਿਆਂ ਨੂੰ ਇਹ ਪਤਾ ਲੱਗ ਜਾਣਾ ਹੈ। ਉਹ ਗੱਲ ਇਹ ਆ ਕਿ ਜਿਹੜੀ ਪ੍ਰੈਕਟਿਸ ਪੈ ਜਾਂਦੇ, ਉਹ 'ਚ ਆਪਾਂ ਪੈ ਜਾਂਦੇ। ਜੇ ਅੱਗਾਂ ਨਹੀਂ ਲਾਓਗੇ ਤੁਸੀਂ, ਅਗਲੀ ਵਾਰੀ ਦੇਖੋਗੇ ਝਾੜ ਜਿਹੜਾ ਵਧੂਗਾ ਸਗੋਂ। ਸੋ ਐਤਕੀ ਚਲੋ ਕੁਦਰਤੀ ਮਾਰ ਵੀ ਬੜੀ ਪੰਜਾਬ ਤੇ ਰਹੀ ਆ, ਤੇ ਉਹਦੇ ਲਈ ਅਰਦਾਸਾਂ ਬੇਨਤੀਆਂ ਵੀ ਬਹੁਤ ਕੀਤੀਆਂ। ਇੱਕ ਸਾਡੇ ਸੀਐਮ ਸਾਹਿਬ ਵੱਲੋਂ ਰੰਗਲਾ ਪੰਜਾਬ ਫੰਡ ਜਿਹੜਾ ਆ, ਇੱਕ ਚੜ੍ਹਦੀ ਕਲਾ ਫੰਡ ਨਵਾਂ ਮੁਹਿੰਮ ਸ਼ੁਰੂ ਕੀਤੀ ਗਈ ਚੜ੍ਹਦੀ ਕਲਾ, ਉਹਦੇ 'ਚ ਅਪੀਲ ਵੀ ਕਰਨਾ ਚਾਹੁੰਦਾ ਆ ਸਾਰਿਆਂ ਨੂੰ ਕਿ ਬਈ ਉਹਦੇ 'ਚ ਵੱਧ ਚੜ੍ਹ ਕੇ ਜਿਹੜਾ ਸੀਐਮ ਰਿਲੀਫ ਫੰਡ ਆ, ਉਹਦੇ ਵਿੱਚ ਜਿਹੜਾ ਸਾਰੇ ਕੰਟਰੀਬਿਊਟ ਕਰਨ ਕਿ ਉਹ ਸਹੀ ਤਰੀਕੇ ਨਾਲ ਪੰਜਾਬ ਦੀ ਤਰੱਕੀ 'ਚ ਪੈਸਾ ਲਾਇਆ ਜਾ ਸਕੇ, ਕਿਉਂਕਿ ਚਲੋ ਦਾਨ ਆਪਾਂ ਹਰ ਥਾਂ ਤੇ ਕਰਦੇ ਹਾਂ, ਹਰ ਬੰਦਾ ਦਸਵੰਧ ਕੱਢਦਾ। ਸੋ ਐਤਕੀ ਪੰਜਾਬ ਨੂੰ ਲੋੜ ਆ ਤੇ ਪੰਜਾਬ ਦਾ ਸਾਥ ਸਾਰੇ ਜੀ ਜ਼ਰੂਰ ਦੇਣ। ਇਹ ਜ਼ਰੂਰ ਅਪੀਲ ਕਰਨਾ ਚਾਹੁੰਦਾ ਸਾਡੇ ਐਨਆਰਆਈ ਵੀਰਾਂ ਨੂੰ, ਜਿਹੜੇ ਹੋਰ ਵੀਰ ਵੀ ਆ, ਜਿਹੜੇ ਚੰਗਾ ਜਿਨ੍ਹਾਂ ਦਾ ਕਾਰੋਬਾਰ ਹੈ, ਚੰਗਾ ਕੰਮ ਆ, ਜਿਹੜੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਦੂਰ ਆ ਤੇ ਸਫੀਸ਼ੀਐਂਟ ਆ ਤੇ ਉਹ ਕੁਝ ਮਦਦ ਕਰਨਾ ਚਾਹੁੰਦੇ ਬਾਕੀ ਪੰਜਾਬੀਆਂ ਦੀ, ਉਹ ਜਿਹੜੇ ਆ ਸੀਐਮ ਰਿਲੀਫ ਫੰਡ ਦੇ ਵਿੱਚ ਜ਼ਰੂਰ ਕੰਟਰੀਬਿਊਟ ਕਰਨ, ਤਾਂ ਜੋ ਪੰਜਾਬ ਜਿਹੜਾ ਮੁੜ ਆਪਣੇ ਪੈਰਾਂ ਤੇ ਖੜਾ ਹੋ ਸਕੇ। ਨਾਲੇ ਇਹ ਮੇਰੇ ਜੀ ਜਿੰਨੇ ਮੇਰੇ ਨਾਲ ਖੜੇ ਆ, ਅਸੀਂ ਕਾਫੀ ਜਾਣੇ ਉੱਥੇ ਮੰਡ ਦੇ ਵਿੱਚ ਜਾ ਕੇ ਸੇਵਾ ਕਰਕੇ ਆਏ ਹਾਂ ਤੇ ਉਹਨਾਂ ਦਾ ਦਰਦ ਜਿਹੜਾ ਆ, ਜਿੱਦਾਂ ਹੁਣ ਸਾਡੇ ਇੱਥੇ ਤਹਿਸੀਲਦਾਰ ਸਾਹਿਬ ਵੀ ਮੇਰੇ ਨਾਲ ਹੀ ਆ, ਸਾਨੂੰ ਪਤਾ ਆ ਕਿ ਕਿੱਦਾਂ ਇਹ ਸਵੇਰੇ ਸ਼ਾਮ ਜਿਹੜਾ ਸਮਾਨ ਉਹਨਾਂ ਜੀਆਂ ਤੱਕ ਪਹੁੰਚਾਉਂਦੇ ਸੀਗੇ, ਕਿਹੜੇ ਹਾਲਾਤਾਂ 'ਚ ਉਹ ਰਹੇ ਆ। ਸੋ ਉਹਨਾਂ ਲਈ ਜਿਹੜਾ ਇਹ ਦਸਵੰਧ ਜ਼ਰੂਰ ਕੱਢਣ, ਇਹੀ ਬੇਨਤੀ।